ਇਹ ਜਿਹੜੀ ਮੈਂ ਤੁਹਾਨੂੰ ਸਟੋਰੀ ਦੱਸਣ ਜਾ ਰਿਹਾ ਹਾਂ, ਇਹ ਸੰਨ ਦੋ ਹਜ਼ਾਰ ਦੋ ਦੀ ਇੱਕ ਸੱਚੀ ਘਟਨਾ ਦੇ ਉੱਪਰ ਆਧਾਰਿਤ ਹੈ। ਇੱਕ ਜੁਲਾਈ ਦੋ ਹਜ਼ਾਰ ਦੋ ਨੂੰ ਇੱਕ ਆਮ ਜਿਹਾ ਦਿਨ ਸੀ ਤੇ ਕਿਸੇ ਨੇ ਵੀ ਨਹੀਂ ਸੋਚਿਆ ਸੀ ਕਿ ਇਹ ਦਿਨ ਦੀ ਜਿਹੜੀ ਰਾਤ ਹੋਵੇਗੀ, ਉਹ ਬਹੁਤ ਜ਼ਿਆਦਾ ਕਾਲੀ ਅਤੇ ਭਿਆਨਕ ਹੋਵੇਗੀ। ਉਸ ਰਾਤ ਹੋਇਆ ਇੱਕ ਬਹੁਤ ਜ਼ਿਆਦਾ ਖਤਰਨਾਕ ਹਾਦਸਾ, ਜਦੋਂ ਰਾਤ ਦੇ ਸਮੇਂ ਛੱਤੀ ਹਜ਼ਾਰ ਫੁੱਟ ਦੀ ਉਚਾਈ ਤੇ ਉੱਡ ਰਹੇ ਦੋ ਜਹਾਜ਼ ਆਪਸ ਦੇ ਵਿੱਚ ਟਕਰਾ ਜਾਂਦੇ ਨੇ। ਇਹ ਦੋਨੇ ਜਹਾਜ਼ਾਂ ਦੇ ਅਸਮਾਨ ਦੇ ਵਿੱਚ ਹੀ ਟੁਕੜੇ-ਟੁਕੜੇ ਹੋ ਜਾਂਦੇ ਨੇ ਤੇ ਇਹ ਹਾਦਸਿਆਂ ਦੀ ਗੂੰਜ ਪੂਰੀ ਦੁਨੀਆ ਦੇ ਵਿੱਚ ਸੁਣਾਈ ਦਿੰਦੀ ਹੈ ਤੇ ਇਹ ਹਾਦਸੇ ਦੇ ਵਿੱਚ ਸਾਡੇ ਤੋਂ ਬਹੁਤ ਜ਼ਿਆਦਾ ਟੈਲੈਂਟਡ ਅਤੇ ਹੋਣਹਾਰ ਬੱਚੇ ਖੋਹ ਲਏ ਜਾਂਦੇ ਨੇ। ਇਹ ਹਾਦਸੇ ਨੇ ਕਈ ਸਵਾਲਾਂ ਨੂੰ ਜਨਮ ਦਿੱਤਾ, ਜਿਨ੍ਹਾਂ ਦਾ ਜਵਾਬ ਦੇਣ ਦੇ ਲਈ ਕੋਈ ਵੀ ਤਿਆਰ ਨਹੀਂ ਸੀ। ਇਹ ਇੱਕ ਗਲਤੀ ਦੀ ਵਜ੍ਹਾ ਦੇ ਨਾਲ ਹੋਇਆ ਜਾਂ ਲਾਪਰਵਾਹੀ ਦੀ ਵਜ੍ਹਾ ਦੇ ਨਾਲ? ਕੌਣ ਸੀ ਇਹ ਹਾਦਸੇ ਦਾ ਜ਼ਿੰਮੇਵਾਰ? ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ, ਸੋ ਵੀਡੀਓ ਲਾਸਟ ਤੱਕ ਜ਼ਰੂਰ ਦੇਖਣਾ। ਸੰਨ ਦੋ ਹਜ਼ਾਰ ਦੋ ਦੇ ਵਿੱਚ ਵੈਸਟ ਰਸ਼ੀਆ ਦੇ ਯੂਫਾ ਸ਼ਹਿਰ ਤੋਂ ਸਪੇਨ ਵਿੱਚ ਯੂਨੈਸਕੋ ਵੱਲੋਂ ਆਯੋਜਿਤ ਦੋ ਹਫ਼ਤਿਆਂ ਦੀਆਂ ਛੁੱਟੀਆਂ ਤੈਅ ਕੀਤੀਆਂ ਗਈਆਂ ਸਨ, ਜਿਨ੍ਹਾਂ ਦੇ ਲਈ ਛਿਆਲੀ ਬੱਚਿਆਂ ਨੂੰ ਸਿਲੈਕਟ ਕੀਤਾ ਗਿਆ ਸੀ। ਇਹ ਸਾਰੇ ਦੇ ਸਾਰੇ ਬੱਚੇ ਬਹੁਤ ਜ਼ਿਆਦਾ ਟੈਲੈਂਟਡ ਸਨ ਤੇ ਇਹਨਾਂ ਨੇ ਵਧੀਆ ਮਾਰਕਸ ਦੇ ਨਾਲ ਆਪਣਾ ਸਕੂਲ ਪਾਸ ਕੀਤਾ ਸੀ, ਤਾਂ ਹੀ ਇਹ ਬੱਚਿਆਂ ਦੀ ਸਿਲੈਕਸ਼ਨ ਹੋਈ ਸੀ ਇਹ ਛੁੱਟੀਆਂ ਦੇ ਲਈ ਯੂਨੈਸਕੋ ਵੱਲੋਂ। ਤੇ ਇਹਨਾਂ ਬੱਚਿਆਂ ਦੇ ਨਾਲ ਇਹਨਾਂ ਦੇ ਟੀਚਰਸ ਨੇ ਵੀ ਯਾਤਰਾ ਕਰਨੀ ਸੀ। ਇਹ ਸਾਰੇ ਦੇ ਸਾਰੇ ਜਾਣੇ ਇੱਕ ਜੁਲਾਈ ਦੋ ਹਜ਼ਾਰ ਦੋ ਨੂੰ ਮਾਸਕੋ ਦੇ ਇੱਕ ਏਅਰਪੋਰਟ ਤੋਂ ਸਪੇਨ ਦੇ ਸ਼ਹਿਰ ਬਾਰਸੀਲੋਨਾ ਨੂੰ ਜਾਣ ਦੇ ਲਈ ਬੁਸਕੇਰੀਅਨ ਫਲਾਈਟ ਉਨੱਤੀ ਸੌ ਸੈਂਤੀ ਦੇ ਵਿੱਚ ਸਵਾਰ ਹੁੰਦੇ ਨੇ। ਇਹ ਜਹਾਜ਼ ਨੂੰ ਪੰਜ ਪਾਇਲਟ ਚਲਾ ਰਹੇ ਸਨ ਤੇ ਇਹ ਸਾਰੇ ਦੇ ਸਾਰੇ ਪਾਇਲਟ ਹੀ ਬਹੁਤ ਜ਼ਿਆਦਾ ਤਜਰਬੇਕਾਰ ਸਨ। ਇਸ ਫਲਾਈਟ ਦੇ ਵਿੱਚ ਬੱਚਿਆਂ ਸਮੇਤ ਸੱਠ ਪੈਸੇਂਜਰ ਸਨ ਅਤੇ ਕਰੂ ਦੇ ਮੈਂਬਰਾਂ ਨੂੰ ਮਿਲਾ ਕੇ ਇਹ ਟੋਟਲ ਉਣੱਤਰ ਲੋਕ ਸਨ। ਤੇ ਬੁਸਕੇਰੀਅਨ ਫਲਾਈਟ ਦਾ ਇਹ ਪਲੇਨ ਉੱਨੀ ਸੌ ਪਚਾਨਵੇਂ ਦਾ ਬਣਿਆ ਹੋਇਆ ਸੀ। ਉਸ ਤੋਂ ਬਾਅਦ ਇਹ ਫਲਾਈਟ ਨੂੰ ਟੇਕ ਆਫ ਕਰਨ ਦਾ ਸਿਗਨਲ ਮਿਲ ਜਾਂਦਾ ਹੈ ਤੇ ਆਪਣੇ ਨਿਰਧਾਰਤ ਸਮੇਂ ਤੇ ਇਹ ਫਲਾਈਟ ਟੇਕ ਆਫ ਕਰ ਜਾਂਦੀ ਹੈ ਤੇ ਅਸਮਾਨ ਦੇ ਵਿੱਚ ਚਲੀ ਜਾਂਦੀ ਹੈ। ਉੱਥੇ ਹੀ ਦੂਜੇ ਪਾਸੇ ਇੱਕ ਅਲੱਗ ਦੇਸ਼ ਇਟਲੀ ਏਅਰਪੋਰਟ ਤੋਂ ਇੱਕ ਹੋਰ ਜਹਾਜ਼ ਹਵਾ ਦੇ ਵਿੱਚ ਉਡਾਨ ਭਰਦਾ ਹੈ। ਇਹ ਜਹਾਜ਼ ਹੁੰਦਾ ਹੈ ਕਾਰਗੋ ਡੀ ਐਚ ਐਲ ਛੇ ਸੌ ਗਿਆਰਾਂ। ਇਹ ਇਟਲੀ ਤੋਂ ਬੈਲਜੀਅਮ ਦੇ ਬ੍ਰਾਸਲ ਸ਼ਹਿਰ ਦੇ ਲਈ ਉਡਾਨ ਭਰਦਾ ਹੈ। ਇਹ ਇੱਕ ਕਾਰਗੋ ਪਲੇਨ ਸੀ, ਜਿਸ ਨੂੰ ਦੋ ਪਾਇਲਟ ਚਲਾ ਰਹੇ ਸਨ। ਇਸ ਜਹਾਜ਼ ਦੇ ਦੋਨੇ ਪਾਇਲਟ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਸਨ, ਕਿਉਂਕਿ ਇਹ ਪਹਿਲਾਂ ਵੀ ਕਈ ਵਾਰ ਇਕੱਠੇ ਪਲੇਨ ਉਡਾ ਚੁੱਕੇ ਸੀ। ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਸੀ ਤੇ ਜਹਾਜ਼ ਦੇ ਅੰਦਰ ਬੈਠੇ ਪੈਸੇਂਜਰ ਆਪਣੀ ਜ਼ਿੰਦਗੀ ਦੇ ਵਿੱਚ ਹੋਣ ਵਾਲੇ ਸਭ ਤੋਂ ਵੱਡੇ ਹਾਦਸੇ ਤੋਂ ਅਣਜਾਣ ਸਨ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕੁਝ ਕੁ ਸਮੇਂ ਬਾਅਦ ਹੀ ਉਹਨਾਂ ਦੀ ਜ਼ਿੰਦਗੀਆਂ ਖਤਮ ਹੋਣ ਵਾਲੀਆਂ ਨੇ। ਦੂਜੇ ਪਾਸੇ ਬਸਕੇਰੀਅਨ ਏਅਰਲਾਈਨ ਜਿਹੜੀ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ, ਉਹ ਆਪਣੇ ਰੂਟ ਨੂੰ ਫੋਲੋ ਕਰਦੀ ਹੋਈ ਛੱਤੀ ਹਜ਼ਾਰ ਫੁੱਟ ਦੀ ਉਚਾਈ ਤੇ ਪਹੁੰਚ ਜਾਂਦੀ ਹੈ ਤੇ ਦੂਜੇ ਪਾਸੇ ਕਾਰਗੋ ਪਲੇਨ ਡੀ ਐਚ ਐਲ ਛੇ ਸੌ ਗਿਆਰਾਂ ਵੀ ਹੌਲੀ-ਹੌਲੀ ਛੱਤੀ ਹਜ਼ਾਰ ਫੁੱਟ ਦੀ ਉਚਾਈ ਤੇ ਪਹੁੰਚ ਜਾਂਦਾ ਹੈ। ਉਸ ਸਮੇਂ ਸਵਿਟਜ਼ਰਲੈਂਡ ਤੇ ਜਰਮਨੀ ਦੇ ਵਿਚਕਾਰ ਦੀ ਜਿਹੜੀ ਇਹ ਹਵਾਈ ਸੀਮਾ ਸੀ, ਉਸ ਨੂੰ ਏਅਰ ਗਾਈਡ ਨਾਮ ਦੀ ਇੱਕ air traffic control private agency control ਕਰਦੀ ਸੀ ਤੇ ਇਹਨਾਂ ਦਾ ਮੁੱਖ ਕੇਂਦਰ ਸੀ ਜਿਹੜਾ ਉਹ ਯੂਰਿਕ ਦੇ ਵਿੱਚ ਬਣਿਆ ਹੋਇਆ ਸੀ। ਜਾਣੀ ਕਿ ਦੋਨੇ ਜਹਾਜ਼ਾਂ ਨੇ ਇਸ ਹਵਾਈ ਖੇਤਰ ਦੇ ਵਿੱਚ ਦੀ ਹੀ ਲੰਘਣਾ ਸੀ ਤੇ ਇਹਨਾਂ ਦੋਨੇ ਜਹਾਜ਼ਾਂ ਨੂੰ ਇੱਕ ਪ੍ਰਾਈਵੇਟ ਕੰਪਨੀ ਗਾਈਡ ਕਰ ਰਹੀ ਸੀ ਏਅਰ ਟ੍ਰੈਫਿਕ ਕੰਟਰੋਲ, ਜਿਸ ਦਾ ਨਾਮ ਸੀ ਸਕਾਈ ਗਾਈਡ। ਸ਼ਾਮ ਦਾ ਸਮਾਂ ਸੀ ਤੇ ਸਕਾਈ ਗਾਈਡ ਕੰਪਨੀ ਦੇ ਅੰਦਰ ਜਿਹੜੇ ਵੀ ਵਰਕਰ ਕੰਮ ਕਰਦੇ ਸਨ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਆਪਣੀ ਸ਼ਿਫਟ ਨੂੰ ਖਤਮ ਕਰਕੇ ਇੱਥੋਂ ਜਾ ਰਹੇ ਸਨ। ਜਦੋਂ ਤੱਕ ਨਾਈਟ ਸਟਾਫ ਆਪਣੀ ਡਿਊਟੀ ਨਹੀਂ ਸੰਭਾਲਦਾ, ਉਦੋਂ ਤੱਕ ਇਹਨਾਂ ਸਾਰੇ ਜਹਾਜ਼ਾਂ ਨੂੰ ਗਾਈਡ ਕਰਨ ਦੀ ਜਾਂ ਇਹਨਾਂ ਨੂੰ ਨੈਵੀਗੇਟ ਕਰਨ ਦੀ ਜ਼ਿੰਮੇਵਾਰੀ ਲੈ ਲੈਂਦੇ ਨੇ ਪੀਟਰ ਨੈਲਸਨ, ਜਿਹੜੇ ਕਿ ਕਾਫੀ ਜ਼ਿਆਦਾ ਤਜਰਬੇਕਾਰ ਸਨ ਤੇ ਪਿਛਲੇ ਅੱਠਾਂ ਸਾਲਾਂ ਤੋਂ ਵਧੀਆ ਸਰਵਿਸ ਦੇ ਰਹੇ ਸਨ ਇਸ ਕੰਪਨੀ ਦੇ ਅੰਦਰ। ਬਸਕੇਰੀਅਨ ਏਅਰਲਾਈਨ ਅਤੇ ਡੀ ਐਚ ਐਲ ਛੇ ਸੌ ਗਿਆਰਾਂ ਨੂੰ ਗਾਈਡ ਕਰਨ ਦੀ ਜ਼ਿੰਮੇਵਾਰੀ ਵੀ ਪੀਟਰ ਨੈਲਸਨ ਦੀ ਸੀ।
ਇਹ ਦੋਨੇ ਜਹਾਜ਼ ਹੀ ਛੱਤੀ ਹਜ਼ਾਰ ਫੁੱਟ ਦੀ ਉਚਾਈ ਤੇ ਉਡਾਨ ਭਰ ਰਹੇ ਸਨ ਤੇ ਆਵਾਜ਼ ਨਾਲੋਂ ਵੀ ਤੇਜ਼ ਗਤੀ ਦੇ ਨਾਲ ਇਹ ਅੱਗੇ ਨੂੰ ਟਰੈਵਲ ਕਰ ਰਹੇ ਸਨ। ਪਰ ਇੱਥੇ ਟੈਨਸ਼ਨ ਵਾਲੀ ਗੱਲ ਇਹ ਸੀ ਕਿ ਇਹ ਜਿਹੜੇ ਦੋਨੇ ਜਹਾਜ਼ ਆਪਣੇ ਆਪਣੇ ਰੂਟ ਤੇ ਅੱਗੇ ਵਧ ਰਹੇ ਸਨ, ਇੱਕ ਪੁਆਇੰਟ ਅਜਿਹਾ ਆਉਣਾ ਸੀ ਇਹਨਾਂ ਦੇ ਰੂਟ ਤੇ ਜਦੋਂ ਇਹਨਾਂ ਦੋਨਾਂ ਨੇ ਆਪਸ ਦੇ ਵਿੱਚ ਕ੍ਰਾਸ ਕਰਨਾ ਸੀ, ਤੇ ਇਹ ਵੀ ਪੋਸੀਬਲ ਸੀ ਕਿ ਇੱਕ ਪੁਆਇੰਟ ਤੇ ਜਾ ਕੇ ਇਹ ਦੋਨੇ ਪਲੇਨ ਆਪਸ ਦੇ ਵਿੱਚ ਟਕਰਾ ਜਾਣਗੇ। ਇਹਨਾਂ ਦੋਨਾਂ ਪਲੇਨ ਦੇ ਵਿਚਾਲੇ ਹੁਣ ਸਿਰਫ ਚੁਤਾਲੀ ਕਿਲੋਮੀਟਰ ਦੀ ਦੂਰੀ ਹੀ ਬਚ ਗਈ ਸੀ। ਉਸ ਸਮੇਂ ਅਸਮਾਨ ਦੇ ਵਿੱਚ ਕੋਈ ਜ਼ਿਆਦਾ ਏਅਰ ਟ੍ਰੈਫਿਕ ਨਹੀਂ ਸੀ ਤੇ ਪੀਟਰ ਨੈਲਸਨ ਦੇ ਸਾਹਮਣੇ ਜਿਹੜੀ ਰਡਾਰ ਸਕਰੀਨ ਸੀ ਉਹ ਸਲੋ ਚੱਲ ਰਹੀ ਸੀ, ਕਿਉਂਕਿ ਉਸ ਦੇ ਪਿੱਛੇ ਟੈਕਨੀਕਲ ਕੰਮ ਚੱਲ ਰਿਹਾ ਸੀ, ਉਸ ਸਕਰੀਨ ਨੂੰ ਠੀਕ ਕੀਤਾ ਜਾ ਰਿਹਾ ਸੀ, ਜਿਸ ਕਾਰਨ ਪੀਟਰ ਨੈਲਸਨ ਨੂੰ ਜਹਾਜ਼ ਦੀ ਸਹੀ ਤੇ ਐਕੂਰੇਟ ਲੋਕੇਸ਼ਨ ਜਾਂ ਕਹੀਏ ਉਸ ਦੀ ਕਿੰਨੀ ਉਚਾਈ ਹੈ ਉਹ ਪ੍ਰੋਪਰ ਪਤਾ ਨਹੀਂ ਲੱਗ ਰਹੀ ਸੀ। ਤੇ ਕੁਝ ਸਮੇਂ ਬਾਅਦ ਪੀਟਰ ਨੈਲਸਨ ਨੂੰ ਪਤਾ ਲੱਗਦਾ ਹੈ ਕਿ ਇਹ ਦੋਨੇ ਜਹਾਜ਼ ਤਾਂ ਆਪਸ ਦੇ ਵਿੱਚ ਟਕਰਾਉਣ ਵਾਲੇ ਨੇ। ਉਦੋਂ ਇਹਨਾਂ ਦੋਨੇ ਜਹਾਜ਼ਾਂ ਦੇ ਵਿੱਚ ਸਿਰਫ ਉੱਨੀ ਕਿਲੋਮੀਟਰ ਦਾ ਫਾਸਲਾ ਰਹਿ ਗਿਆ ਸੀ। ਪੀਟਰ ਨੈਲਸਨ ਨੇ ਜਲਦੀ ਦੇਣੇ ਬਸਕੇਰੀਅਨ ਫਲਾਈਟ ਦੇ ਨਾਲ ਸੰਪਰਕ ਕੀਤਾ, ਜਿਸ ਦੇ ਵਿੱਚ ਬੱਚੇ ਸਨ, ਕਿ ਉਹ ਆਪਣੀ ਫਲਾਈਟ ਨੂੰ ਥੱਲੇ ਨੂੰ ਲੈ ਜਾਵੇ। ਉਸ ਤੋਂ ਬਾਅਦ ਜਿਹੜਾ ਜਹਾਜ਼ਾਂ ਦੇ ਅੰਦਰ ਏ ਟੀ ਸੀ ਸਿਸਟਮ ਲੱਗਿਆ ਹੁੰਦਾ ਹੈ, ਜਿਹੜਾ ਜਹਾਜ਼ਾਂ ਦੀ ਟੱਕਰ ਹੋਣ ਤੋਂ ਬਚਾਉਣ ਲਈ ਲੱਗਿਆ ਹੁੰਦਾ ਹੈ, ਉਹ ਇਹਨਾਂ ਦੋਨੇ ਜਹਾਜ਼ਾਂ ਨੂੰ ਵਾਰਨਿੰਗ ਦੇਣੀ ਸ਼ੁਰੂ ਕਰ ਦਿੰਦਾ ਹੈ ਕਿ ਤੁਸੀਂ ਆਪਸ ਦੇ ਵਿੱਚ ਟਕਰਾਉਣ ਵਾਲੇ ਹੋ। ਇਹ ਜਿਹੜਾ ਏ ਟੀ ਸੀ ਸੈਂਸਰ ਹੁੰਦਾ ਹੈ, ਇਹ ਪਾਇਲਟ ਨੂੰ ਉਸ ਸਮੇਂ ਸੁਚੇਤ ਕਰਦਾ ਹੈ ਜਦੋਂ ਕੋਈ ਜਹਾਜ਼ ਦੂਜੇ ਜਹਾਜ਼ ਦੇ ਬਹੁਤ ਜ਼ਿਆਦਾ ਨੇੜੇ ਆ ਗਿਆ ਹੋਵੇ, ਉਦੋਂ ਇਹ ਇਸ ਨੂੰ ਵਾਰਨਿੰਗ ਦਿੰਦਾ ਹੈ। ਤੇ ਇਹ ਸੈਂਸਰ ਤਕਰੀਬਨ ਸਾਰੇ ਹੀ ਪਲੇਨਸ ਦੇ ਵਿੱਚ ਲੱਗਿਆ ਹੁੰਦਾ ਹੈ। ਉਸ ਤੋਂ ਬਾਅਦ ਇਹ ਸੈਂਸਰ ਪਾਇਲਟ ਨੂੰ ਗਾਈਡੈਂਸ ਦਿੰਦਾ ਹੈ ਕਿ ਤੁਸੀਂ ਆਪਣੇ ਜਹਾਜ਼ ਨੂੰ ਉੱਪਰ ਕਰ ਲਵੋ ਜਾਂ ਥੱਲੇ ਕਰ ਲਓ ਤਾਂ ਕਿ ਟੱਕਰ ਤੋਂ ਬਚਿਆ ਜਾ ਸਕੇ। ਉਸ ਤੋਂ ਬਾਅਦ ਜਿਹੜਾ ਇਹ ਟੀ ਸੀ ਐਸ ਸੈਂਸਰ ਹੁੰਦਾ ਹੈ, ਇਹ ਬਸਕੇਰੀਅਨ ਫਲਾਈਟ ਜਿਸ ਦੇ ਵਿੱਚ ਬੱਚੇ ਹੁੰਦੇ ਨੇ ਉਸ ਨੂੰ ਇਹ ਆਦੇਸ਼ ਦਿੰਦਾ ਹੈ ਕਿ ਇਹ ਆਪਣੀ ਫਲਾਈਟ ਨੂੰ ਦੋ ਹਜ਼ਾਰ ਫੁੱਟ ਦੀ ਉਚਾਈ ਦੇ ਉੱਪਰ ਲੈ ਜਾਣ। ਤੇ ਉੱਥੇ ਹੀ ਇਹ ਡੀ ਐਚ ਐਲ ਜਿਹੜਾ ਕਾਰਗੋ ਪਲੇਨ ਹੁੰਦਾ ਹੈ ਉਸ ਨੂੰ ਆਦੇਸ਼ ਦਿੰਦਾ ਹੈ ਕਿ ਉਹ ਆਪਣੀ ਫਲਾਈਟ ਨੂੰ ਦੋ ਹਜ਼ਾਰ ਫੁੱਟ ਥੱਲੇ ਲੈ ਜਾਣ। ਜੇਕਰ ਇਹ ਦੋਨੇ ਪਾਇਲਟ ਹੀ ਟੀ ਸੀ ਐਸ ਸੈਂਸਰ ਦੀ ਗੱਲ ਨੂੰ ਮੰਨ ਲੈਂਦੇ ਤਾਂ ਇਹਨਾਂ ਦੀ ਆਪਸ ਦੇ ਵਿੱਚ ਟੱਕਰ ਹੀ ਨਹੀਂ ਹੋਣੀ ਸੀ। ਇੱਥੇ ਜਿਹੜਾ ਡੀ ਐਚ ਐਲ ਜਹਾਜ਼ ਦਾ ਪਾਇਲਟ ਹੁੰਦਾ ਹੈ ਉਹ ਬਾਰ-ਬਾਰ ਏ ਟੀ ਸੀ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਕਿ ਉਹ ਉਸ ਤੋਂ ਸਹੀ ਗਾਈਡੈਂਸ ਲੈ ਸਕੇ ਤੇ ਆਪਣੇ ਜਹਾਜ਼ ਨੂੰ ਉੱਪਰ ਥੱਲੇ ਨੂੰ ਕਰ ਸਕੇ, ਪਰ ਜਿਹੜੀ ਏ ਟੀ ਸੀ ਦੀ ਲਾਈਨ ਹੁੰਦੀ ਹੈ ਉਸ ਸਮੇਂ ਉਹ ਬਿਜੀ ਆ ਰਹੀ ਹੁੰਦੀ ਹੈ, ਕਿਉਂਕਿ ਏ ਟੀ ਸੀ ਦੇ ਵਿੱਚ ਬੈਠੇ ਪੀਟਰ ਨੈਲਸਨ ਹੁਣ ਬਾਸਕੀਅਨ ਏਅਰਲਾਈਨ ਦੇ ਪਾਇਲਟ ਦੇ ਨਾਲ ਗੱਲ ਕਰ ਰਹੇ ਹੁੰਦੇ ਨੇ, ਤਾਂ ਕਾਰਨ ਇਹ ਲਾਈਨ ਬਿਜੀ ਹੁੰਦੀ ਹੈ। ਇਸ ਤੋਂ ਅਗਲਾ ਸਟੈਪ ਇਹ ਹੁੰਦਾ ਹੈ ਜਿਹੜਾ D H L cargo plane ਹੁੰਦਾ ਹੈ ਇਹ ਟੀ ਸੀ ਐਸ ਸੈਂਸਰ ਦੀ ਗੱਲ ਨੂੰ ਮੰਨਦਾ ਹੈ ਤੇ ਆਪਣੇ ਜਹਾਜ਼ ਨੂੰ ਦੋ ਹਜ਼ਾਰ ਫੁੱਟ ਥੱਲੇ ਨੂੰ ਡਾਊਨ ਕਰ ਦਿੰਦਾ ਹੈ। ਉੱਥੇ ਹੀ ਦੂਜੇ ਪਾਸੇ ਬੱਚਿਆਂ ਨੂੰ ਲੈ ਕੇ ਜਾ ਰਹੀ ਬਸਕੇਰੀਅਨ ਏਅਰਲਾਈਨ ਟੀ ਸੀ ਐਸ ਸੈਂਸਰ ਦੀ ਗੱਲ ਨੂੰ ਨਹੀਂ ਮੰਨਦੀ, ਉਹ ਪੀਟਰ ਨੈਲਸਨ ਦੀ ਗੱਲ ਨੂੰ ਮੰਨਦੀ ਹੈ ਤੇ ਜਹਾਜ਼ ਨੂੰ ਦੋ ਹਜ਼ਾਰ ਫੁੱਟ ਦੀ ਉਤਰਾਈ ਵੱਲ ਨੂੰ ਸ਼ੁਰੂ ਕਰ ਦਿੰਦੀ ਹੈ ਤਾਰਨਾ। ਹੁਣ ਇਹ ਦੋਨੇ ਹੀ ਜਹਾਜ਼ ਦੋ ਹਜ਼ਾਰ ਫੁੱਟ ਥੱਲੇ ਨੂੰ ਆ ਰਹੇ ਸਨ ਤੇ ਪੂਰੀ ਸਪੀਡ ਦੇ ਨਾਲ ਅੱਗੇ ਨੂੰ ਵਧ ਰਹੇ ਸਨ। ਕਾਰਗੋ ਪਲੇਨ ਡੀ ਐਚ ਐਲ ਦਾ ਜਿਹੜਾ ਪਾਇਲਟ ਹੁੰਦਾ ਹੈ ਉਹ ਲਗਾਤਾਰ ਏ ਟੀ ਸੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਦੇ ਵਿੱਚ ਹੁੰਦਾ ਹੈ ਤਾਂ ਕਿ ਉਸ ਨੂੰ ਸਹੀ ਐਕੂਰੇਟ ਲੋਕੇਸ਼ਨ ਮਿਲ ਸਕੇ ਬਸਕੇਰੀਅਨ ਏਅਰਲਾਈਨ ਦੀ, ਪਰ ਬਦਕਿਸਮਤੀ ਦੇ ਨਾਲ ਇਹ ਦੋਨੇ ਹੀ ਜਹਾਜ਼ ਹੁਣ ਬਿਲਕੁਲ ਸੇਮ ਹਾਈਟ ਦੇ ਉੱਪਰ ਪਹੁੰਚ ਚੁੱਕੇ ਸਨ। ਇੱਥੇ ਦਸ ਸੈਕਿੰਡ ਪਹਿਲਾਂ ਹੀ ਜਿਹੜਾ ਡੀ ਐਚ ਐਲ ਕਾਰਗੋ ਪਲੇਨ ਹੁੰਦਾ ਹੈ ਉਸ ਦੇ ਪਾਇਲਟ ਨੂੰ ਸਾਹਮਣੇ ਤੋਂ ਆ ਰਹੀ ਬਸਕੇਰੀਅਨ ਏਅਰਲਾਈਨ ਦਿਖਾਈ ਦੇ ਦਿੰਦੀ ਹੈ। ਉਹ ਇਹ ਟੱਕਰ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਦੋਂ ਤੱਕ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੁੰਦੀ ਹੈ, ਕਿਉਂਕਿ ਦਸ ਸੈਕਿੰਡ ਇੰਨੇ ਵੱਡੇ ਹਾਦਸੇ ਨੂੰ ਰੋਕਣ ਦੇ ਲਈ ਕਾਫੀ ਨਹੀਂ ਸਨ। ਅਸਮਾਨ ਦੇ ਵਿੱਚ ਇੱਕ ਬਹੁਤ ਜ਼ੋਰ ਦੀ ਧਮਾਕਾ ਹੁੰਦਾ ਹੈ ਤੇ ਬਸਕੇਰੀਅਨ ਏਅਰਲਾਈਨ ਦੇ ਜਹਾਜ਼ ਦੇ ਤਿੰਨ ਟੁਕੜੇ ਹੋ ਕੇ ਹਵਾ ਦੇ ਵਿੱਚ ਉੱਡ ਜਾਂਦੇ ਨੇ ਤੇ ਉੱਥੇ ਹੀ ਡੀ ਐਚ ਐਲ ਕਾਰਗੋ ਪਲੇਨ ਦਾ ਚਾਲੀ ਪਰਸੈਂਟ ਹਿੱਸਾ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕਿਆ ਸੀ।
ਇਸ ਤੋਂ ਬਾਅਦ ਡੀ ਐਚ ਐਲ ਜਹਾਜ਼ ਵੀ ਡਿਸਬੈਲੈਂਸ ਹੋ ਕੇ ਕ੍ਰੈਸ਼ ਕਰ ਜਾਂਦਾ ਹੈ ਤੇ ਇਹਨਾਂ ਦੋਨੇ ਜਹਾਜ਼ਾਂ ਦਾ ਮਲਬਾ ਜਰਮਨੀ ਦੇ ਉਬਰਲਿੰਗਮ ਪਿੰਡ ਤੋਂ ਥੋੜੀ ਜਿਹੀ ਦੂਰ ਚਾਲੀ ਕਿਲੋਮੀਟਰ ਦੇ ਏਰੀਆ ਦੇ ਵਿੱਚ ਫੈਲ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਦੋਨੇ ਜਹਾਜ਼ਾਂ ਦੇ ਵਿੱਚ ਸਵਾਰ ਇਕਹੱਤਰ ਲੋਕਾਂ ਦੀ ਮੌਤ ਹੋ ਚੁੱਕੀ ਸੀ। ਜਿਵੇਂ ਹੀ ਇਹ ਹਾਦਸਾ ਹੁੰਦਾ ਹੈ ਤਾਂ ਦੋਵੇਂ ਦੇਸ਼ ਇੱਕ ਦੂਜੇ ਦੇ ਉੱਪਰ ਆਰੋਪ ਲਾਉਣਾ ਸ਼ੁਰੂ ਕਰ ਦਿੰਦੇ ਨੇ ਤੇ ਰਾਜਨੀਤੀ ਖੇਡੀ ਜਾਣ ਲੱਗਦੀ ਹੈ। ਕਿਸੇ ਨੇ ਕਿਹਾ ਕਿ ਇਹ ਹਾਦਸਾ ਰਸ਼ੀਅਨ ਪਾਇਲਟ ਦੀ ਵਜ੍ਹਾ ਦੇ ਕਾਰਨ ਹੋਇਆ, ਕਿਉਂਕਿ ਉਸ ਨੂੰ ਵਧੀਆ ਇੰਗਲਿਸ਼ ਨਹੀਂ ਆਉਂਦੀ ਸੀ ਜਿੰਨੀ ਪਾਇਲਟ ਨੂੰ ਚਾਹੀਦੀ ਹੁੰਦੀ ਹੈ। ਪਰ ਜ਼ਿਆਦਾਤਰ ਲੋਕਾਂ ਨੇ ਇਹ ਹਾਦਸੇ ਦੇ ਲਈ ਪੀਟਰ ਨੈਲਸਨ ਨੂੰ ਹੀ ਜ਼ਿੰਮੇਵਾਰ ਠਹਿਰਾਇਆ, ਜਿਹੜੇ ਕਿ ਉਸ ਰਾਤ ਏ ਟੀ ਸੀ ਦੇ ਉੱਪਰ ਆਪਣੀ ਡਿਊਟੀ ਦੇ ਰਹੇ ਸਨ। ਇਹ ਹਾਦਸੇ ਦੀ ਜਾਂਚ ਹਜੇ ਸ਼ੁਰੂ ਵੀ ਨਹੀਂ ਹੋਈ ਸੀ ਤੇ ਰਸ਼ੀਆ ਦਾ ਇੱਕ ਖਲੀਫ ਨਾਮ ਦਾ ਇਨਸਾਨ, ਜਿਸ ਨੇ ਇਹ ਹਾਦਸੇ ਦੇ ਵਿੱਚ ਆਪਣੀ ਪਤਨੀ ਅਤੇ ਦੋਵੇਂ ਬੱਚਿਆਂ ਨੂੰ ਖੋ ਦਿੱਤਾ ਸੀ, ਉਹ ਜ਼ਿਊਰਿਕ ਪਹੁੰਚਦਾ ਹੈ ਤੇ ਉਸ ਰਾਤ ਏ ਟੀ ਸੀ ਤੇ ਕੰਮ ਕਰ ਰਹੇ ਪੀਟਰ ਨੈਲਸਨ ਦੀ ਹੱਤਿਆ ਕਰ ਦਿੰਦਾ ਹੈ ਤੇ ਉਸ ਨੂੰ ਬਾਅਦ ਦੇ ਵਿੱਚ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਪਰ ਜਦੋਂ ਬਾਅਦ ਦੇ ਵਿੱਚ ਜਾਂਚ ਹੋਈ ਤਾਂ ਪਤਾ ਲੱਗਿਆ ਕਿ ਇਹ ਇਨਸਾਨ ਆਪਣਾ ਦਿਮਾਗੀ ਸੰਤੁਲਨ ਖਰਾਬ ਕਰ ਚੁੱਕਿਆ ਸੀ, ਇਸ ਲਈ ਉਸ ਨੂੰ ਡਾਕਟਰੀ ਸਹਾਇਤਾ ਦੇ ਲਈ ਭੇਜ ਦਿੱਤਾ ਜਾਂਦਾ ਹੈ, ਜੇਲ੍ਹ ਦੇ ਵਿੱਚ ਨਹੀਂ ਸਿੱਟਿਆ ਜਾਂਦਾ। ਇਸ ਕੇਸ ਦੀ ਜਾਂਚ ਦਾ ਜ਼ਿੰਮਾ ਜਰਮਨ ਇਨਵੈਸਟੀਗੇਸ਼ਨ ਬਿਊਰੋ ਨੂੰ ਦਿੱਤਾ ਗਿਆ। ਜਰਮਨ ਦੀ ਇਸ ਜਾਂਚ ਏਜੰਸੀ ਨੇ ਪਾਇਆ ਕਿ ਉਸ ਰਾਤ ਪੀਟਰ ਨੈਲਸਨ ਆਪਣੇ ਕੰਮ ਦੇ ਉੱਪਰ ਇਕੱਲੇ ਸਨ, ਜਿਨ੍ਹਾਂ ਦੇ ਉੱਪਰ ਪੂਰੇ ਏਅਰ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਸੀ। ਉਹਨਾਂ ਦੀ ਰਡਾਰ ਸਕਰੀਨ ਬਹੁਤ ਜ਼ਿਆਦਾ ਸਲੋ ਕੰਮ ਕਰ ਰਹੀ ਸੀ, ਜਿਸ ਦੇ ਕਾਰਨ ਟਕਰਾਅ ਦਾ ਮੈਸੇਜ ਉਹਨਾਂ ਤੱਕ ਬਹੁਤ ਜ਼ਿਆਦਾ ਲੇਟ ਪਹੁੰਚਿਆ ਤੇ ਪੀਟਰ ਨੈਲਸਨ ਨੇ ਤਕਨੀਕੀ ਸਹਾਇਤਾ ਦੇ ਲਈ ਬਾਹਰ ਤੋਂ ਮਦਦ ਲੈਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਬੈਕਅਪ ਜਿਹੜਾ ਫੋਨ ਸੀ ਉਹ ਵੀ ਖਰਾਬ ਸੀ। ਵੀਹ ਮਹੀਨੇ ਇਸ ਦੇ ਉੱਪਰ ਪੂਰੀ ਜਾਂਚ ਚੱਲਦੀ ਹੈ ਤੇ ਇਸ ਦੀ ਰਿਪੋਰਟ ਆਖਰਕਾਰ ਦੋ ਹਜ਼ਾਰ ਚਾਰ ਦੇ ਵਿੱਚ ਸੌਂਪ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਚੀਜ਼ਾਂ ਨੂੰ ਮੁੱਖ ਆਧਾਰ ਬਣਾਇਆ ਗਿਆ ਸੀ। ਉਸ ਰਾਤ ਡਿਊਟੀ ਦੇ ਉੱਪਰ ਇਕੱਲੇ ਇੱਕ ਬੰਦੇ ਨੂੰ ਛੱਡਣ ਦੇ ਲਈ ਸਕਾਈ ਗਾਈਡ ਕੰਪਨੀ ਨੂੰ ਦੋਸ਼ੀ ਠਹਿਰਾਇਆ ਗਿਆ। ਉਹਨਾਂ ਦੇ ਇਹ ਕੰਮ ਦੇ ਲਈ ਇੱਕ ਤਾਂ ਸਕਾਈ ਗਾਈਡ ਕੰਪਨੀ ਦੇ ਉੱਪਰ ਜੁਰਮਾਨਾ ਲਗਾਇਆ ਗਿਆ, ਦੂਜਾ ਸਕਾਈ ਗਾਈਡ ਕੰਪਨੀ ਜਨਤਕ ਤੌਰ ਤੇ ਆ ਕੇ ਇਸ ਹਾਦਸੇ ਦੇ ਵਿੱਚ ਜਿੰਨੇ ਵੀ ਲੋਕ ਮਰਦੇ ਨੇ ਉਹਨਾਂ ਦੇ ਪਰਿਵਾਰਾਂ ਤੋਂ ਮਾਫੀ ਮੰਗਦੀ ਹੈ। ਦੂਜਾ ਕਾਰਨ ਮੰਨਿਆ ਗਿਆ ਬਸਕੇਰੀਅਨ ਪਾਇਲਟ, ਜਿਸ ਨੇ ਟੀ ਸੀ ਐਸ ਸੈਂਸਰ ਦੇ ਸੰਦੇਸ਼ਾਂ ਨੂੰ ਨਹੀਂ ਮੰਨਿਆ ਬਲਕਿ ਪੀਟਰ ਨੈਲਸਨ ਦੇ ਸੰਦੇਸ਼ਾਂ ਨੂੰ ਹੀ ਮੰਨਿਆ, ਜਿਸ ਕਾਰਨ ਇਹ ਹਾਦਸਾ ਹੋ ਗਿਆ। ਚਾਹੇ ਕੁਝ ਵੀ ਹੋਵੇ, ਸੱਚ ਤਾਂ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਮਾਪਿਆਂ ਦੇ ਹੋਣਹਾਰ ਤੇ ਟੈਲੈਂਟਡ ਬੱਚੇ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਏ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਪੂਰੇ ਹਾਦਸੇ ਦਾ ਜ਼ਿੰਮੇਵਾਰ ਕੌਣ ਹੈ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਵੀ ਜ਼ਰੂਰ ਦੱਸਣਾ। ਧੰਨਵਾਦ।